ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਚਾਹੇ ਜ਼ਿੰਦਗੀ ਦੇ ਵਿੱਚ ਛੋਟੇ ਤੋਂ ਛੋਟਾ ਨੁਕਸਾਨ ਕਿਉਂ ਨਾ ਹੋ ਜਾਵੇ, ਅਸੀਂ ਰੱਬ ਨੂੰ ਆਪਣਾ ਵੈਰੀ ਹੀ ਬਣਾ ਲੈਂਦੇ ਹਾਂ ਕਿ ਰੱਬਾ ਕਮਾਲ ਹੀ ਕਰ ਦਿੱਤੀ, ਸਾਡੇ ਨਾਲ ਹੀ ਏਦਾਂ ਕਿਉਂ ਕੀਤਾ, ਤੁਸੀਂ ਤਾਂ ਸਾਡੇ ਵੈਰੀ ਬਣ ਕੇ ਬਹਿ ਗਏ। ਅਸੀਂ ਐਂ ਕਹਿੰਦੇ ਹੁੰਦੇ ਹਾਂ, ਪਰ ਮੈਂ ਕਹਿੰਦੀ ਹਾਂ ਕਿ ਇੱਕ ਵਾਰ ਤੱਕੋ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਲ, ਜਿਨ੍ਹਾਂ ਦੇ ਪੈਰ ਦੇ ਵਿੱਚ ਨਾ ਹੀ ਜੋੜਾ ਹੈ, ਨਾ ਘੋੜਾ ਹੈ, ਨਾ ਸਿਰ ਤੇ ਤਾਜ ਹੈ ਤੇ ਨਾ ਹੀ ਬਾਜ ਹੈ, ਤੇ ਉਹਨਾਂ ਦੇ ਦੋਵੇਂ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਹਨ, ਮਹਿਲਾਂ ਦੇ ਵਿੱਚੋਂ ਵੀ ਬਾਹਰ ਆ ਗਏ ਹਨ। ਸਾਰੇ ਅਨੰਦਪੁਰ ਦੀ ਰਜਿਸਟਰੀ ਮਹਾਰਾਜ ਸਾਹਿਬ ਦੇ ਨਾਮ ਤੇ ਸੀ, ਲੋਕ ਲੰਗਰਾਂ ਦੇ ਨਾਮ ਤੇ ਸੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰ ਵੀ ਅਨੰਦਪੁਰ ਨੂੰ ਛੱਡਦੇ ਹੋਇਆਂ ਸੋਚਿਆ ਨਹੀਂ। ਮਾਤਾ ਜੀ ਸ਼ਹੀਦ ਹੋ ਗਏ ਹਨ, ਗੁਰੂ ਸਾਹਿਬਾਨ ਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ ਤੇ ਗੁਰੂ ਸਾਹਿਬਾਨ ਦੇ ਜਾਨ ਤੋਂ ਵੀ ਪਿਆਰੇ ਸਿੰਘ ਸ਼ਹੀਦ ਹੋ ਗਏ ਹਨ। ਕੁਝ ਵੀ ਨਹੀਂ ਰਿਹਾ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬੈਠੇ ਹੋਏ ਗੁਰੂ ਸਾਹਿਬਾਨ ਤਾਂ ਵੀ ਅਕਾਲ ਪੁਰਖ ਨੂੰ ਲਾਂਭਾ ਨਹੀਂ ਦੇ ਰਹੇ, ਸਗੋਂ ਗੁਰੂ ਗੋਬਿੰਦ ਸਿੰਘ ਜੀ ਅਕਾਲ ਪੁਰਖ ਨੂੰ ਮਿੱਤਰ ਕਹਿ ਰਹੇ ਹਨ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਾਡਾ ਨਿੱਕਾ ਜਿਹਾ ਵੀ ਨੁਕਸਾਨ ਹੋ ਜਾਵੇ, ਅਸੀਂ ਰੱਬ ਦੇ ਵੈਰੀ ਬਣ ਕੇ ਬਹਿ ਜਾਂਦੇ ਹਾਂ, ਗਾਲ ਵਰਾ ਦਿੰਦੇ ਹਾਂ। ਪਰ ਮਹਾਰਾਜ ਸਾਹਿਬ ਕਹਿ ਰਹੇ ਹਨ ਕਿ ਕੋਈ ਦੱਸੋ ਅਕਾਲ ਪੁਰਖ ਨੂੰ, ਮੇਰੇ ਮਿੱਤਰ ਨੂੰ, ਕਿ ਮੇਰਾ ਕੀ ਹਾਲ ਹੈ। ਉਹ ਪਿਆਰ ਦੇ ਨਾਲ ਸੰਬੋਧਨ ਕਰ ਰਹੇ ਹਨ, ਆਪਣਾ ਸਾਰਾ ਕੁਝ ਵਾਰਨ ਤੋਂ ਬਾਅਦ, ਆਪਣਾ ਸਾਰਾ ਕੁਝ ਖੋਣ ਤੋਂ ਬਾਅਦ। ਤੇ ਇਦਾਂ ਦਾ ਪਾਤਸ਼ਾਹ ਸਿਰਫ ਤੇ ਸਿਰਫ ਇੱਕੋ ਹੀ ਹੋਇਆ ਹੈ ਤੇ ਉਹ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਨਹੀਂ ਤਾਂ ਤੁਸੀਂ ਵੇਖ ਲਓ ਸ਼੍ਰੀ ਰਾਮਚੰਦਰ ਜੀ, ਉਹ ਵੀ ਆਪਣੀ ਥਾਂ ਤੇ ਠੀਕ ਨੇ, ਸਤਿਕਾਰਯੋਗ ਨੇ, ਪਰ ਜਦ ਵਿਛੋੜਾ ਪਿਆ ਤਾਂ ਉਹਨਾਂ ਦੀ ਅੱਖਾਂ ਦੇ ਵਿੱਚੋਂ ਵੀ ਹੰਝੂ ਨਿਕਲੇ ਸਨ। ਰਾਜਾ ਦਸ਼ਰਥ ਕਹਿੰਦੇ ਹਨ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਮਹਿਲ ਦੇ ਵਿੱਚੋਂ ਗਏ ਸੀ ਵਨਵਾਸ ਦੇ ਲਈ, ਤਾਂ ਉਹਨਾਂ ਨੇ ਛੱਤ ਤੋਂ ਛਲਾਂਗ ਮਾਰ ਕੇ ਆਤਮ ਹੱਤਿਆ ਕਰ ਦਿੱਤੀ ਸੀ। ਤੇ ਇਹੋ ਜਿਹੇ ਕਿੰਨੇ ਹੀ ਰਾਜੇ, ਪੀਰ, ਪੈਗੰਬਰ, ਔਲੀਏ ਹੋਏ ਹਨ। ਦੁੱਖ ਦੇ ਵੇਲੇ ਸਾਰੇ ਰੋਏ ਹਨ, ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਿਕਲੇ ਸਨ, ਪਰ ਇਹ ਸਿਰਫ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੀ ਸਨ ਜਿਨ੍ਹਾਂ ਨੇ ਹੱਸ ਕੇ ਕਿਹਾ ਹੈ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਹੱਸ ਕੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਓ ਨੂੰ ਵੀ ਤੋਰਿਆ ਸੀ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਧਰਮ ਦੀ ਰੱਖਿਆ ਦੇ ਲਈ ਉਹਨਾਂ ਨੇ ਆਪਣੀ ਹੱਥੀਂ ਹੀ ਤੋਰਿਆ ਹੈ। ਕਿਸੇ 'ਚ ਇੰਨਾ ਜਿਗਰਾ? ਇਹ ਸਿਰਫ ਇੱਕੋ ਇੱਕ ਮਿਸਾਲ ਹੋਏ ਹਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਵਰਗਾ ਨਾ ਕੋਈ ਹੋਇਆ ਹੈ ਤੇ ਨਾ ਕੋਈ ਹੋ ਸਕਦਾ ਹੈ। 41 ਸਾਲ 9 ਮਹੀਨੇ 13 ਦਿਨ ਦੀ ਉਮਰ ਸੀ ਸਿਰਫ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਇੰਨੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 14 ਜੰਗਾਂ ਸਿਰਫ ਜਿੱਤੀਆਂ ਹੀ ਨਹੀਂ ਬਲਕਿ ਫਤਿਹ ਵੀ ਕੀਤੀਆਂ ਤੇ ਪਤਾ ਨਹੀਂ ਕਿੰਨੀਆਂ ਹੀ ਬਾਣੀਆਂ ਵੀ ਲਿਖੀਆਂ। ਜਦੋਂ ਮਹਾਰਾਜ ਨੂੰ ਹੱਥ ਦੇ ਵਿੱਚ ਖੰਡਾ ਫੜਿਆ, ਤਲਵਾਰ ਫੜਿਆ ਵੇਖਦੇ ਹਾਂ ਤਾਂ ਲੱਗਦਾ ਹੈ ਕਿ ਇਹਨਾਂ ਵਰਗਾ ਕੋਈ ਯੋਧਾ ਕਦੇ ਹੋਇਆ ਹੀ ਨਹੀਂ ਤੇ ਨਾ ਕੋਈ ਹੋ ਸਕਦਾ ਹੈ। ਤੇ ਜਦੋਂ ਉਹਨਾਂ ਨੂੰ ਹੱਥ ਦੇ ਵਿੱਚ ਕਲਮ ਫੜਿਆ ਵੇਖਦੇ ਹਾਂ, ਜਦੋਂ ਮਹਾਰਾਜ ਸਾਹਿਬ ਜਾਪ ਸਾਹਿਬ ਲਿਖਦੇ ਨੇ, ਅਕਾਲ ਉਸਤਤ ਲਿਖ ਰਹੇ ਹਨ। ਜਾਪ ਸਾਹਿਬ ਦੇ ਵਿੱਚ 111 ਵਾਰ ਅਕਾਲ ਪੁਰਖ ਨੂੰ ਨਮਸਕਾਰ ਕੀਤਾ ਗਿਆ ਹੈ। ਤੁਸੀਂ ਇੱਕ ਵਾਰ ਜਾਪ ਸਾਹਿਬ ਪੜ੍ਹ ਲਓ, 111 ਵਾਰ ਤੁਹਾਡਾ ਅਕਾਲ ਪੁਰਖ ਨੂੰ ਨਮਸਕਾਰ ਹੋ ਰਿਹਾ ਹੈ। ਹੈ ਨਾ ਕਮਾਲ ਦੀ ਗੱਲ? ਕਿੰਨੇ ਹੀ ਕਮਾਲ ਦੀ ਸ਼ਖਸੀਅਤ ਸਨ ਗੁਰੂ ਸਾਹਿਬਾਨ। ਗੁਰੂ ਸਾਹਿਬਾਨ ਦੇ ਦਰਬਾਰ ਦੇ ਵਿੱਚ 52 ਕਵੀ ਬੈਠਿਆ ਕਰਦੇ ਸੀ, ਜੋ ਉਹਨਾਂ ਦੀ ਉਸਤਤ ਕਰਿਆ ਕਰਦੇ ਸੀ। ਤੇ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਤਾਂ ਤਾਂ ਪਤਾ ਲੱਗਦੀ ਹੈ ਜਦੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ 19 ਸਾਲ ਦੀ ਉਮਰ ਦੇ ਵਿੱਚ ਭੰਗਾਣੀ ਦੀ ਜੰਗ ਨਾ ਸਿਰਫ ਲੜੀ ਬਲਕਿ ਫਤਿਹ ਵੀ ਕੀਤੀ, ਤੇ ਉਹ ਜੰਗ ਬਹੁਤ ਹੀ ਵੱਡੀ ਜੰਗ ਸੀ ਮਹਾਰਾਜ ਸਾਹਿਬ ਦੀ ਜ਼ਿੰਦਗੀ ਦੀ। ਤੇ ਉਹ ਜੰਗ ਆਪਣਿਆਂ ਦੇ ਨਾਲ ਹੀ ਸੀ, ਕਿਸੇ ਮੁਗਲ ਰਾਜਿਆਂ ਦੇ ਨਾਲ ਨਹੀਂ, ਹਿੰਦੂ ਪਹਾੜੀ ਰਾਜਿਆਂ ਦੇ ਨਾਲ ਜੋ ਆਪਣੇ ਹੀ ਸੀ, ਜਿਨ੍ਹਾਂ ਨੇ ਮੁਗਲ ਰਾਜਿਆਂ ਨੂੰ ਲੁੱਚੀਆਂ ਜਾ ਕੇ ਲਾਈਆਂ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਆਪਣੇ ਆਪ ਨੂੰ ਸੁਲਤਾਨ ਕਹਾਂਦਾ ਹੈ, ਉਹ ਆਪਣੇ ਆਪ ਨੂੰ ਸ਼ਹਿਨਸ਼ਾਹ ਕਹਾਂਦਾ ਹੈ ਤੇ ਉਹ ਨਗਾਰੇ ਵਜਾਉਣ ਲੱਗ ਗਿਆ ਹੈ। ਤਾਂ ਮਹਾਰਾਜ ਸਾਹਿਬ ਨੂੰ ਇਹ ਜੰਗ ਲੜਨੀ ਪਈ ਸੀ। 19 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਇਹ ਜੰਗ ਵੀ ਜਿੱਤ ਲਈ। ਹੈ ਨਾ ਕਮਾਲ ਉਹਨਾਂ ਦਾ ਜੀਵਨ? ਫਿਰ ਅਸੀਂ ਕਿਉਂ ਕਿਸੇ ਦੇ ਦਰ ਤੇ ਜਾਂਦੇ ਹਾਂ? ਸਾਡਾ ਕਿਉਂ ਲੰਗਰ ਟੰਗਿਆ ਹੀ ਰਹਿੰਦਾ ਹੈ ਨਾਲ? ਅਸੀਂ ਕਿਉਂ ਜਾਂਦੇ ਹਾਂ ਡੇਰਿਆਂ ਤੇ? ਅਸੀਂ ਕਿਉਂ ਤੁਰੇ ਹੀ ਰਹਿੰਦੇ ਹਾਂ ਕਦੇ ਕਿਸੇ ਦੇ, ਕਦੇ ਕਿਸੇ ਦੇ? ਸਾਨੂੰ ਕਿਉਂ ਨਹੀਂ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਦਿਸਦਾ? ਸਾਨੂੰ ਕਿਉਂ ਨਹੀਂ ਚਾਰ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਦਿਖਦੀਆਂ? ਸਾਨੂੰ ਕਿਉਂ ਨਹੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਹੋਰ ਸਿੰਘਾਂ ਦੀਆਂ ਸ਼ਹੀਦੀਆਂ ਦਿਖਦੀਆਂ? ਸਾਨੂੰ 14 ਜੰਗਾਂ ਜਿੱਤੀਆਂ ਹੋਈਆਂ ਕਿਉਂ ਨਹੀਂ ਦਿਸਦੀਆਂ? ਜਿਨ੍ਹਾਂ ਕੋਲ ਤੁਸੀਂ ਜਾਂਦੇ ਹੋ ਉਹਨਾਂ ਤੋਂ ਇੱਕ ਵਾਰ ਪੁੱਛਿਓ ਜ਼ਰੂਰ ਕਿ ਕਿਸੇ ਪਿੱਛੇ ਕੀ ਆਪਣੀ ਕਦੇ ਚੀਚੀ ਉਂਗਲ ਵੀ ਕਟਾ ਕੇ ਵੇਖੀ ਹੈ, ਕਿ ਕਿਸੇ ਪਿੱਛੇ ਕਦੇ ਆਪਣਾ ਨਿਉ ਵੀ ਲਹਾਇਆ ਹੈ? ਉਹਨਾਂ ਦੇ ਆਪ ਦੇ ਬੱਚੇ ਬਾਹਰ ਸੈੱਟ ਹੋਏ ਹੁੰਦੇ ਹਨ ਤੇ ਤੁਹਾਨੂੰ ਕਹਿੰਦੇ ਹਨ ਕਿ ਮਾਇਆ ਤੋਂ ਦੂਰ ਰਹੋ। ਹੋਇਆ ਹੈ ਕਦੇ ਕੋਈ ਗੁਰੂ ਗੋਬਿੰਦ ਸਿੰਘ ਜੀ ਵਰਗਾ ਜਿਨ੍ਹਾਂ ਨੇ ਆਪਣੇ ਚਾਰੋਂ ਦੇ ਚਾਰੋਂ ਪੁੱਤ ਸ਼ਹੀਦ ਕੀਤੇ ਹਨ? ਸਾਨੂੰ ਇਦਾਂ ਦਾ ਲੀਡਰ ਚਾਹੀਦਾ ਹੈ। ਅੱਜ ਸਾਡਾ ਬੇੜਾ ਬੈਠਾ ਹੋਇਆ ਹੈ ਲੀਡਰਾਂ ਦੇ ਮਾਮਲੇ ਦੇ ਵਿੱਚ ਵੀ ਤੇ ਬਾਬਿਆਂ ਦੇ ਮਾਮਲੇ ਦੇ ਵਿੱਚ ਵੀ। ਕਿਹਦੇ ਪਿੱਛੇ ਲੱਗੀਏ, ਕੱਲ ਕਿਹਨੇ ਕਿਹਦੀ ਝੋਲੀ ਦੇ ਵਿੱਚ ਜਾ ਕੇ ਬੈਠ ਜਾਣਾ ਹੈ, ਕੁਝ ਪਤਾ ਨਹੀਂ ਲੱਗਦਾ। ਸੋ ਬੇਨਤੀ ਹੈ ਕਿ ਜਿਹੜੇ ਸਿੱਖ ਹਨ, ਜਿਹੜੇ ਸਿਰਾਂ ਤੇ ਦਸਤਾਰ ਸਜਾਉਂਦੇ ਹਨ, ਪੜ੍ਹੋ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਬਾਰੇ, ਗੁਰਬਾਣੀ ਪੜ੍ਹੋ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਨੂੰ ਪੜ੍ਹ ਕੇ ਵੇਖੋ, ਤੁਸੀਂ ਆਪਣਾ ਸਿਰ ਫੜ ਕੇ ਬਹਿ ਜਾਓਗੇ, ਤੁਸੀਂ ਹੈਰਾਨ ਹੋ ਜਾਵੋਗੇ ਕਿ ਕਮਾਲ ਹੋਈ ਪਈ ਹੈ। ਗੁਰੂ ਗੋਬਿੰਦ ਸਿੰਘ ਜੀ ਵਾਲੇ ਪਾਸਿਓਂ ਤਾਂ ਜਮਾਂ ਹੀ ਕਮਾਲ ਹੋਈ ਪਈ ਹੈ, ਤੇ ਇੱਕ ਕਮਾਲ ਤਾਂ ਸਾਡੇ ਪਾਸਿਓਂ ਵੀ ਹੋਈ ਪਈ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਹਲੇ ਤੱਕ ਵੇਖਿਆ ਹੀ ਨਹੀਂ, ਅਸੀਂ ਉਹਨਾਂ ਦੇ ਵੱਲ ਝਾਂਕਿਆ ਹੀ ਨਹੀਂ। ਉਹ ਸਾਡੇ ਵਾਸਤੇ ਹੀ ਸਾਰਾ ਕੁਝ ਵਾਰ ਗਏ। ਇਹ ਕਹਿ ਕੇ ਗਏ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਭ ਚਾਰ, ਤੇ ਜਿਨ੍ਹਾਂ ਵਾਸਤੇ ਉਹ ਵਾਰੇ ਸੀ ਉਹ ਤਾਂ ਵੇਖਦੇ ਵੀ ਨਹੀਂ ਉਹਨਾਂ ਦੀ ਤਰਫ। ਇਹ ਬੇਨਤੀ ਆ ਸਾਰੇ ਸਿੱਖਾਂ ਨੂੰ ਕਿ ਅਸੀਂ ਆਪਣੇ ਦਿਮਾਗ ਤੋਂ ਕੰਮ ਲਈਏ, ਡੇਰਿਆਂ ਨੂੰ ਛੱਡੀਏ, ਗੁਰਬਾਣੀ ਨੂੰ ਪੜ੍ਹੀਏ ਤੇ ਆਪਣੇ ਇਤਿਹਾਸ ਨੂੰ ਪੜ੍ਹੀਏ। ਕਿੰਨੀ ਵੱਡੀ ਵੱਡੀਆਂ ਸਿੱਖ ਹਸਤੀਆਂ ਹੋਈਆਂ ਹਨ ਸਾਡੇ ਇਤਿਹਾਸ ਦੇ ਵਿੱਚ, ਜਿਨ੍ਹਾਂ ਦੇ ਬਾਰੇ ਤਾਂ ਸਾਨੂੰ ਪਤਾ ਹੀ ਨਹੀਂ। ਪੜ੍ਹੋ, ਗੁਰੂ ਗੋਬਿੰਦ ਸਿੰਘ ਜੀ ਦੇ ਜ਼ਿੰਦਗੀ ਬਾਰੇ ਪੜ੍ਹੋ, ਸਾਰੇ ਗੁਰੂ ਸਾਹਿਬਾਨਾਂ ਦੇ ਬਾਰੇ ਪੜ੍ਹੋ ਤੇ ਆਪਣੀਆਂ ਅੱਖਾਂ ਖੋਲ੍ਹੋ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਦੀਆਂ ਵੀ ਅੱਖਾਂ ਖੁੱਲ੍ਹ ਪਾਣ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।